ਦੋਸਤੋ, ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਹੈ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਹੈ। ਤਲਵੰਡੀ ਸਾਬੋ ਤੋਂ ਰਾਮਾ ਰੋਡ ਆਉਂਦਾ, ਉਸ ਰੋਡ ਦੇ ਉੱਪਰ ਵੀਰ ਦਾ ਘਰ ਹੈ। ਵਪਾਰ ਦਾ ਕੰਮ ਹੈ ਵੀਰ ਦਾ ਤੇ ਰੂਟੀਨ ਦੇ ਵਿੱਚ ਬਾਈ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾਉਣੇ ਆ, ਇੱਕ ਵੈੜ ਹੈ ਤੇ ਨਾਲ ਉਹਦੇ ਇੱਕ ਝੋਟੀ ਖੜੀ ਹੈ। ਤੁਹਾਨੂੰ ਦੋਸਤੋ ਜਿਹੜਾ ਵੀ ਇਹਨਾਂ ਦੋਨਾਂ ਦੇ ਵਿੱਚੋਂ ਨਗ ਪਸੰਦ ਲੱਗਿਆ, ਨੰਬਰ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕਾਲ ਕਰ ਲਿਓ। ਡਿਟੇਲ ਆਪਾਂ ਇਹਨਾਂ ਦੇ ਸੰਬੰਧ ਵਿੱਚ ਸਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ। ਆਇਓ ਬਾਈ। ਹੋਰ ਬਾਈ ਗੁਰਪ੍ਰੀਤ?
ਠੀਕ ਹੈ ਜੀ।
ਮੋਬਾਈਲ ਨੰਬਰ ਬੋਲਿਓ।
62830 38895 ਜੀ।
ਕਿਵੇਂ ਹੁਣ ਤੇਜ਼ੀ ਮੰਦਾ, ਕਿਵੇਂ ਮੱਝਾਂ ਗਾਵਾਂ ਦਾ?
ਤੇਜ਼ ਹੈ ਜੀ ਕੰਮ ਹੁਣ ਜੀ।
ਤੇਜ਼ ਆ ਪੂਰਾ। ਦੱਸੇ ਡਿਟੇਲ ਬਾਈ ਪਹਿਲੀ ਵੈੜ ਦੀ।
ਇਹ ਜੀ ਤੀਜਾ ਸੂਆ ਸੂਣਾ ਜੀ ਇਹਨੇ।
ਅੱਛਾ।
ਪਿਛਲੇ ਸੂਏ ਨੂੰ ਦੁੱਧ ਪਾਇਆ 20 ਲੀਟਰ ਜੀ ਇਹਨੇ।
20 ਲੀਟਰ?
ਹਾਂ।
ਕਹਿ ਕੁ ਦਿਨ ਲੈ ਜੂ ਬਾਈ ਹੁਣ ਇਹ?
ਹਫ਼ਤਾ ਕੁ ਲੈ ਜੂ ਜੀ।
ਹਫਤਾ?
ਹਾਂ, ਹਫ਼ਤਾ 10 ਦਿਨ ਲੈ ਜੂ ਜੀ।
ਤੋਰੇ ਉਹਨੂੰ। ਤੀਜਾ ਸੂਆ ਸੂਣਾ ਦੋਸਤੋ ਤੇ ਇੱਕ ਹਫਤੇ ਦੀ ਕੱਚੀ ਹੈ ਤੇ ਪਿਛਲੇ ਸੂਏ ਇਹਨੇ 20 ਕਿਲੋ ਦੁੱਧ ਦਿੱਤਾ ਹੈਗਾ। ਤੇ ਹਾਂ, ਇਹ ਸਿੰਗਾਂ ਵਾਲੀ ਸਿੰਗ ਹੈ ਇਹਦੇ ਵੈੜ ਦੇ, ਜਰਸੀ 'ਚ ਪੈਂਦੀ ਹੈ ਵੈੜ ਇਹ। ਹਵਾਨਾ ਬਹੁਤ ਸੋਹਣਾ ਹੈਗਾ ਤੇ ਥਣ ਥੁਣ ਦਾ ਸਾਈਜ਼ ਬਹੁਤ ਚੰਗਾ ਹੈਗਾ। ਤੇ ਹਫਤੇ ਤੱਕ ਤਾਂ ਇਹਨੇ ਢਿੱਲਾਂ ਢੁੱਲਾਂ ਸਾਰੀਆਂ ਕੱਢ ਕੇ ਫੇਰ ਸੂਣਾ ਕਰਮ ਵਾਲੀ ਨੇ। ਢਾਂਚਾ ਠੀਕ ਹੈ ਵੈੜ ਦਾ। ਆਹ ਸਾਈਡ ਤੋਂ ਦੇਖ ਲਿਓ ਤੁਸੀਂ ਹਵਾਨੇ ਨੂੰ, ਅਗਲੇ ਪਾਸੇ ਚੰਗੀ ਧੱਕ ਹੈਗੀ ਤੇ ਹਵਾਨਾ ਨਾ ਦਾ ਪਿਛਲੇ ਪਾਸੇ ਵੀ ਚੰਗਾ ਦਿਖਾਉਂਦੀ ਹੈ ਵੈੜ। ਮੁੱਠੀ ਵਾਲਾ ਥਣ ਆ, ਹੱਥੀਂ ਚੁਆਈ ਵਾਲਾ ਹੈਗਾ, ਸੋਹਣਾ। ਬਾਈ, ਇਹਦਾ ਮੁੱਲ ਕੀ ਰੱਖਿਆ?
ਮੁੱਲ 70,000 ਰੁਪਏ ਜੀ।
70,000?
ਹਾਂਜੀ।
ਮਾਨਤਾਨ ਹੋ ਜੂ ਇਹ ਚੋਂ?
ਹਾਂ, ਮਾਨਤਾਨ ਹੋ ਜੂ।
70,000 ਰੁਪਇਆ ਦੋਸਤੋ ਮੁੱਲ ਹੈ ਤੇ ਫਿਕਸ ਨਹੀਂ ਹੁੰਦਾ, ਮਾਨਤਾਨ ਇਹਦੇ ਵਿੱਚੋਂ ਹੋ ਜਾਂਦਾ ਹੁੰਦਾ। ਸਮਾਰ ਕੇ ਤੁਸੀਂ ਦੁਬਾਰੇ ਦੇਖ ਲਓ। ਦੱਸਿਓ ਮੱਝ, ਦੱਸਿਓ ਬਾਈ।
ਮੱਝ ਵੀ ਤੀਜਾ ਸੂਆ ਸੂਣਾ ਜੀ ਇਹਨੇ ਜੀ ਹੁਣ।
ਕਹਿ ਕੁ ਦਿਨ ਲੈ ਜੂ ਬਾਈ ਇਹ?
ਇਹ ਵੀ ਹਫ਼ਤਾ ਕੁ ਲੈ ਜੂ ਜੀ।
ਹਫ਼ਤਾ ਕੁ ਲੈ ਜੂ। ਦੁੱਧ ਪਿਛਲੇ ਸੂਏ?
ਇਹਨੇ ਦਿੱਤਾ 14-15 ਲੀਟਰ ਦੁੱਧ ਇਹਨੇ ਵੀ।
14-15 ਲੀਟਰ।
ਹਾਂ।
ਤੋਰਿਓ ਬਾਈ ਨੂੰ। ਦੋਸਤੋ, ਮੱਝ ਆ ਤੀਜਾ ਸੂਆ ਸੂਣਾ, ਹਫਤੇ ਦੀ ਇਹ ਕੱਚੀ ਹੈਗੀ। ਚੰਗੀ ਮੱਝ ਹੈ, ਬਹੁਤ ਚੰਗੀ ਮੱਝ ਹੈਗੀ, ਸਿੰਗਾਂ ਸੁੰਗਾਂ ਦੀ ਸੋਹਣੀ ਹੈ, ਬਾਡੀ ਬਣਤਰ ਸੋਹਣਾ ਮੱਝ ਦਾ, ਢਾਂਚਾ ਚੰਗਾ ਹੈਗਾ, ਵਜਨ ਪੂਰਾ ਭਾਰਾ ਹੈ ਮੱਝ ਦਾ। ਹਵਾਨਾ ਨਾ ਫਿਕਸ ਹੈ ਇਹਦਾ। ਤੇ ਹਲੇ ਤਾਂ ਹਫਤੇ ਤੱਕ ਇਹਨੇ ਵੀ ਚੰਗਾ ਭਰ ਜਾਣਾ ਹਵਾਨੇ ਨੇ। ਸੋਹਣਾ ਥਣ ਲੱਗਾ, ਇੱਕੋ ਜਿਹਾ ਵਿੱਥ ਬੁੱਤ ਸੋਹਣੀ ਹੈ ਥਣਾਂ ਦੇ ਵਿੱਚ। ਜਿਵੇਂ HF ਗਾਵਾਂ ਦੇ ਥਣ ਲੱਗੇ ਹੁੰਦੇ ਨੇ, ਇਦਾਂ ਦੇ ਥਣ ਲੱਗੇ ਆ ਮੱਝ ਨੂੰ। ਇਹਦਾ ਮੁੱਲ ਬਾਈ ਗੁਰਪ੍ਰੀਤ?
ਇਹਦਾ 1.5 ਲੱਖ ਹੈ ਜੀ ਮੁੱਲ।
1.5 ਲੱਖ ਰੁਪਈਆ। ਇੱਦਾਂ ਕਰਿਓ। ਇਹਦਾ ਦੋਸਤੋ 1.5 ਲੱਖ ਰੁਪਈਆ ਮੁੱਲ ਹੈ। ਦੂਸਰੀ ਸਾਈਡ ਵੀ ਤੁਸੀਂ ਹਵਾਨਾ ਦੇਖ ਲਓ ਤੇ ਆਹ ਇਹਦਾ ਅਗਲੋਂ ਸਿੰਗ ਦੇਖ ਲਓ। ਕੱਦ ਕੁੱਦ ਚੰਗਾ ਹੈ ਮੱਝ ਦਾ ਤੇ ਵਜਨ ਪੱਖੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਭਾਰੀ ਹੈ ਮੱਝ। 1.5 ਲੱਖ ਰੁਪਈਆ ਇਹਦਾ ਮੁੱਲ ਹੈ ਤੇ ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜਾਣਾ ਹੈ। ਤੇ ਨਾਲ ਇਹਦੇ ਇੱਕ ਵੈੜ ਖੜੀ ਹੈ ਜਿਹਦਾ 70,000 ਮੁੱਲ ਹੈ। ਤੁਹਾਨੂੰ ਜਿਹੜਾ ਦੋਨਾਂ ਦੇ ਵਿੱਚੋਂ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ ਦੋਸਤੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈਗਾ। ਬਾਕੀ ਅਗਲੀ ਕਾਰਵਾਈ ਤੁਹਾਡੀ ਹੈ ਤੇ ਨੰਬਰ ਇਸ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।